ਸਭਨਾ ਕਾ ਮਾ ਪਿਉ ਆਪ ਹੈ, ਮਾ ਪਿਉ ਆਪ ਹੈ, ਮਾ ਪਿਉ ਆਪ।
ਤੇਰੇ ਭਰੋਸੇ ਪਿਆਰੇ
ਮੈਂ ਲਾਡ ਲਡਾਇਆ,
ਤੇਰੇ
ਭਰੋਸੇ ਪਿਆਰੇ ਮੈਂ ਲਾਡ ਲਡਾਇਆ।
ਲਾਡ ਲਡਾਇਆ, ਲਾਡ ਲਡਾਇਆ, ਪੜ੍ਹੋ।
ਲਾਡ ਲਡਾਇਆ।
ਲਾਡ ਲਡਾਇਆ, ਲਾਡ ਲਡਾਇਆ। ਲਾਡ ਲਡਾਇਆ,
ਤੇਰੇ ਭਰੋਸੇ ਪਿਆਰੇ
ਮੈਂ ਲਾਡ
ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ।
ਮਾ ਪਿਉ ਆਪ ਹੈ, ਮਾ ਪਿਉ
ਆਪ ਹੈ।
ਸਭਨਾ ਕਾ ਮਾ ਪਿਉ ਆਪ ਹੈ,
ਮਾ ਪਿਉ ਆਪ ਹੈ,
ਮਾ ਪਿਉ ਆਪ ਹੈ।
ਆਪੇ ਸੇਵਾ ਲਾਇ ਆਪੇ ਬਖਸ਼ ਕਰੇ, ਪੜ੍ਹੋ, ਆਪੇ
ਆਪੇ ਬਖਸ਼ ਕਰੇ।
ਸਭਨਾ ਕਾ
ਮਾ ਪਿਉ ਆਪ ਹੈ, ਆਪੇ ਸਾਰ ਕਰੇ। ਸਭਨਾ ਕਾ
ਆਪੇ ਸਾਰ ਕਰੇ,
ਆਪੇ
ਸਾਰ ਕਰੇ।
ਸਭਨਾ ਕਾ ਮਾ ਪਿਉ ਆਪ ਹੈ,
ਮਾ ਪਿਉ ਆਪ ਹੈ, ਮਾ ਪਿਉ ਆਪ ਹੈ।
ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਨਾਨਕ ਨਾਮ
ਧਿਆਇਨ ਤਿਨ ਨਿਜ ਘਰ ਵਾਸ ਹੈ।
ਨਾਨਕ ਨਾਮ,
ਨਾਨਕ ਨਾਮ, ਨਾਨਕ ਨਾਮ,
ਨਾਨਕ ਨਾਮ,
ਨਾਨਕ ਨਾਮ, ਨਾਨਕ ਨਾਮ।
ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਨਾਨਕ ਨਾਮ
ਤਿਨ ਨਿਜ ਘਰ ਵਾਸ ਹੈ।
ਜੁਗ ਜੁਗ ਸੋਭਾ ਹੋਏ।
ਜੁਗ ਜੁਗ ਸੋਭਾ।
ਪੜ੍ਹੋ ਜੀ।
ਸਭਨਾ ਕਾ
ਮਾ ਪਿਉ ਆਪ ਹੈ, ਆਪ ਹੈ,
ਮਾ ਪਿਉ ਹੈ,
ਮਾ ਪਿਉ ਆਪ ਹੈ,
ਮਾ ਪਿਉ ਆਪ ਹੈ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਕਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ।
ਸਿਮਰਿਐ।
ਗੁਰੂ ਤੇਗ ਬਹਾਦਰ ਗੁਰੂ ਤੇਗ ਬਹਾਦਰ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਿਮਰਿਐ। ਸਿਮਰਿਐ। ਸਤਿਨਾਮ।
ਵਾਹਿਗੁਰੂ ਸਾਹਿਬ ਜੀ।
ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
2 ਮਿੰਟ ਦਵੋ ਪਿਆਰਿਓ। ਅੱਖਾਂ ਬੰਦ ਕਰੋ।
ਵਾਹਿਗੁਰੂ।
ਸੁਰਤੀਆਂ ਨੂੰ ਇਕਾਗਰ ਕਰੋ। ਆਪਾਂ ਸਾਰੇ ਚੱਲਦੇ ਹਾਂ ਸੁਰਤ ਕਰਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਧੰਨ ਗੁਰੂ ਰਾਮਦਾਸ ਜੀ ਦੇ ਘਰ ਤੇ। ਸੁਰਤੀਆਂ ਕਰਕੇ ਐਦਾਂ ਬੈਠੋ ਜਿਹਦੇ ਹਰਮੰਦਰ ਸਾਹਿਬ ਅੰਮ੍ਰਿਤ ਵੇਲੇ ਬੈਠੇ ਹੋ, ਤੁਹਾਡੀ ਹਾਜ਼ਰੀ ਲੱਗ ਜਾਣੀ ਹੈ। ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਅੰਮ੍ਰਿਤ ਵੇਲੇ ਕੋਠਾ ਸਾਹਿਬ ਤੋਂ ਆਉਂਦੇ ਨੇ, ਸ੍ਰੀ ਅਕਾਲ ਤਖਤ ਸਾਹਿਬ ਤੋਂ। ਐਦਾਂ ਪ੍ਰਤੀਤ ਕਰਿਓ, ਪਰਿਕਰਮਾ 'ਚ ਬੈਠੇ ਹੋ ਸਾਰੇ। ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਅੰਮ੍ਰਿਤ ਵੇਲੇ ਸੋਨੇ ਦੀ ਪਾਲਕੀ 'ਚ ਆਉਂਦੇ ਨੇ। ਅੰਦਰ ਰਾਗੀ ਸਿੰਘ ਦਰਸ਼ਨਾਂ ਦੇ ਸ਼ਬਦ ਲਾ ਰਹੇ ਨੇ। ਅੰਮ੍ਰਿਤ ਵੇਲਾ ਹੋ ਰਿਹਾ ਹੈ। ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਜਿਉਂ-ਜਿਉਂ ਦਰਸ਼ਨੀ ਡਿਉਢੀ ਅੰਦਰ ਆਉਂਦੇ ਨੇ, ਸੰਗਤ ਫੁੱਲਾਂ ਦੀ ਵਰਖਾ ਕਰਦੀ ਹੈ, ਸ਼ਬਦ ਤੇ ਜਾਪ ਕਰਦੀ ਹੈ। ਅੱਗੇ ਪੇਸ਼ਕਾਰ ਖੜੇ ਨੇ। ਗੁਰੂ ਸਾਹਿਬ ਜੀ ਜਿਉਂ-ਜਿਉਂ ਦਰਸ਼ਨੀ ਡਿਉਢੀ ਅੰਦਰ ਹਰਿਮੰਦਰ ਸਾਹਿਬ ਵੱਲ ਆਉਂਦੇ ਨੇ, ਕਿਹੜੀ ਦਰਗਾਹੀ ਧੁਨੀਆਂ ਲੱਗਦੀਆਂ ਨੇ, ਸਾਰੀ ਸੰਗਤ ਗੂੰਜਾਂ ਪਾ ਦਿਓ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਸਾਰੇ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਮ ਬੈਠੇ ਤੁਮ ਦੇਹੋ ਅਸੀਸਾਂ, ਹਮ ਬੈਠੇ
ਤੁਮ ਦੇਹੋ ਅਸੀਸਾਂ, ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ
ਈਸਾ। ਪੜ੍ਹੋ ਸਾਰੇ।
ਹਮ ਬੈਠੇ ਤੁਮ ਦੇਹੋ ਅਸੀਸਾਂ, ਹਮ ਬੈਠੇ ਤੁਮ ਦੇਹੋ ਅਸੀਸਾਂ, ਤੁਮ ਰਾਜਾ ਰਾਜਨ ਕੇ
ਈਸਾ।
ਰਾਜਨ ਰਾ ਪਾਨਾਨ ਪਾ, ਰਾਜਨ ਰਾ ਪਾਨਾਨ ਪਾ, ਦੇਵਾਨ ਦੇਵ ਉਪਮਾ ਮਹਾ, ਦੇਵਾਨ ਦੇਵ।
ਗੋਬਿੰਦੇ ਮੁਕੰਦੇ
ਉਧਾਰੇ ਅਪਾਰੇ, ਮੁਕੰਦੇ ਉਧਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ, ਹਰੀਅੰ ਕਰੀਅੰ
ਗੋਬਿੰਦੇ ਨਿਰਨਾਮੇ ਅਕਾਮੇ।
ਬੈਠੇ ਤੁਮ ਦੇਹੋ ਅਸੀਸਾਂ, ਹਮ ਬੈਠੇ
ਦੇਹੋ
ਅਸੀਸਾਂ, ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਗੱਜ ਕੇ ਪਿਆਰਿਓ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਸਾਰੇ ਜਪੋ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਮ ਬੈਠੇ
ਤੁਮ ਦੇਹੋ ਅਸੀਸਾਂ। ਪੜ੍ਹੋ ਸਾਰੇ। ਹਮ ਤੁਮ ਦੇਹੋ ਅਸੀਸਾਂ, ਤੁਮ ਰਾਜਾ ਰਾਜਨ ਕੇ, ਤੁਮ ਰਾਜਾ ਰਾਜਨ ਕੇ ਈਸਾ। ਹਮ ਬੈਠੇ ਦੇਹੋ ਅਸੀਸਾਂ, ਹਮ ਬੈਠੇ ਤੁਮ ਦੇਹੋ ਅਸੀਸਾਂ, ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ।